ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡਾ ਸਾਰਿਆਂ ਦੇ ਮੇਰੇ ਅੱਜ ਦੀ ਬਲੌਗ ਵਿੱਚ ਸਵਾਗਤ ਹੈ। ਜਿਹੜੇ ਵੀ ਵਿਊਅਰਸ ਮੇਰੀ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਾਡੇ ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆਪਾਂ ਗਏ ਸੀਗੇ ਪਿੰਡ ਤੇ ਉੱਥੇ ਆਪਣੇ ਬ੍ਰਦਰ ਦਾ ਇੱਕ ਡੌਗ ਰੱਖਿਆ ਹੈ, ਉਹਦਾ ਨਾਮ ਹੈਗਾ ਟੌਮ। ਇਹ ਦੋਨੇ ਇਕੱਲੇ ਰਹਿ ਜਾਂਦੇ ਆ, ਸੋ ਇਸ ਕਰਕੇ ਟੌਮ ਨੂੰ ਬਹੁਤ ਚਾਅ ਚੜਿਆ ਹੋਇਆ ਸੀ ਵੀ ਮੇਰੇ ਕੋਲ ਕੋਈ ਆਇਆ ਹੋਇਆ ਵਾ, ਬਹੁਤ ਪਿਆਰ ਲੈ ਰਿਹਾ ਸੀ। ਵੈਸੇ ਵੀ ਜਾਨਵਰ ਵਫਾਦਾਰ ਹੁੰਦੇ ਨੇ। ਤੇ ਸਾਡੇ ਕੋਲ ਹੀ ਬੈਠਾ ਸੀਗਾ ਤੇ ਜਿਹੜੀ ਚੀਜ਼ ਅਸੀਂ ਖਾਂਦੇ ਸੀਗੇ ਉਹੀ ਇਹਨੂੰ ਹੁੰਦਾ ਸੀ ਮੈਨੂੰ ਪਾ ਦਿਓ। ਜੇ ਇੰਦਰ ਹੁੰਦਾ ਤਾਂ ਇੰਦਰ ਨੇ ਜ਼ਰੂਰ ਆਪਣੀ ਸਾਰੀ ਚੀਜ਼ ਇਹਨੂੰ ਪਾ ਦੇਣੀ ਸੀ, ਕਿਉਂਕਿ ਉਹਨੂੰ ਸ਼ੌਂਕ ਹੁੰਦਾ ਡੌਗੀਆਂ ਨਾਲ ਖੇਡਣ ਦਾ। ਤੇ ਚਲੋ ਆਪਾਂ ਇੱਕ ਦੋ ਘੰਟੇ ਇੰਜੋਏ ਕੀਤਾ ਤੇ ਆਪਾਂ ਫਿਰ ਥੋੜੇ ਇਮੋਸ਼ਨਲ ਵੀ ਹੋ ਗਏ, ਕਿਉਂਕਿ ਆਪਣੇ ਬਾਪੂ ਦਾ ਖੜਾ ਸੀ ਇੱਥੇ ਸਾਈਕਲ, ਜਿਹੜਾ ਵਿਚਾਰਾ ਚਲਾਉਂਦਾ ਹੁੰਦਾ ਸੀ। ਇਸੇ ਬਾਈਕ ਸਾਈਕਲ ਤੇ ਸਾਰੀ ਉਮਰ ਕੱਢਤੀ ਉਹਨੇ ਵਿਚਾਰੇ ਨੇ। ਕਿਤੇ ਵੀ ਜਾਣਾ ਹੁੰਦਾ ਸੀ ਸਾਈਕਲ ਤੇ ਜਾਂਦਾ ਹੁੰਦਾ ਸੀ। ਹੁਣ ਵਿਚਾਰੇ ਨੂੰ ਸਾਲ ਹੋ ਜਾਣਾ ਇੱਕ ਦੋ ਦਿਨਾਂ ਤੱਕ, ਮੁੜ ਕੇ ਨਹੀਂ ਆਇਆ ਵਿਚਾਰਾ। ਚਲੋ ਕੀ ਕਰ ਸਕਦੇ ਹਾਂ, ਰੱਬ ਦੇ ਰੰਗ ਆ। ਫਾਈਨਲੀ ਆਪਾਂ ਆ ਗਏ ਘਰੇ। ਇੰਦਰ ਬੈਠਾ ਸੀ, ਖੇਡੀ ਜਾਂਦਾ ਸੀ, ਕਿਉਂਕਿ ਇਹਨੂੰ ਆਪਾਂ ਨਾਲ ਹੀ ਲੈ ਕੇ ਗਏ। ਤੇ ਮੈਨੂੰ ਕਹਿ ਰਿਹਾ ਸੀ, ਮੰਮਾ ਮੇਰੀ ਖੇਡ ਟੁੱਟ ਗਈ। ਵੈਸੇ ਵੀ ਕੋਈ ਖੇਡ ਰੱਖਦੇ ਤਾਂ ਇਹ ਹੈ ਨਹੀਂ, ਬੱਚਿਆਂ ਨੂੰ ਵੈਸੇ ਹੀ ਆਦਤ ਹੁੰਦੀ ਹੈ, ਹਰੇਕ ਚੀਜ਼ ਤੋੜ ਦਿੰਦੇ ਨੇ। ਬਸ ਹੁਣ ਅਗਲੇ ਦਿਨ ਸਕੂਲ ਜਾਣ ਦੀ ਤਿਆਰੀ ਕਰਨ ਲੱਗੇ ਹੋਏ ਨੇ। ਸਵੇਰੇ ਸਵੇਰੇ ਨਰੈਣ ਤੇ ਇੰਦਰ ਦੋਨੇ ਫੋਨ ਦੇਖ ਕੇ ਫਿਰ ਯੂਨੀਫਾਰਮ ਪਾਉਂਦੇ ਨੇ ਤੇ ਫਿਰ ਕਿਤੇ ਜਾ ਕੇ ਸਕੂਲ ਨੂੰ ਤਿਆਰ ਹੁੰਦੇ ਨੇ। ਨਰੈਣ ਲੱਗਿਆ ਹੋਇਆ ਫੋਨ ਦੇਖਣ, ਬਸ ਇਦਾਂ ਹੀ ਗੇਮਾਂ ਖੇਡੀ ਜਾਂਦੇ ਨੇ। ਤੇ ਇੱਧਰ ਗੁਰਬਾਣੀ ਲੱਗੀ ਹੋਈ ਆ, ਗੁਰਬਾਣੀ ਵੀ ਸੁਣੀ ਜਾਂਦੇ ਆ ਸਾਰੇ ਜਣੇ। ਇੱਧਰ ਆਪਣਾ ਇੰਦਰ ਲੱਗਿਆ ਹੋਇਆ ਸਮਰੀਤ ਨਾਲ ਤੇ ਨੂਰ ਨਾਲ ਸ਼ਰਾਰਤਾਂ ਕਰਨ। ਟਿਫਨ ਦਾ ਕੁਛ ਕੋਈ ਗੇਮ ਖੇਡ ਰਹੇ ਸੀਗੇ ਦੋਨੇ ਤਿੰਨੇ ਜਾਣੇ, ਤੇ ਕੁਛ ਉਹਨੂੰ ਬੋਲ ਰਹੀ ਸੀ ਵੀ ਤੂੰ ਸਰਵ ਕਰ, ਇਦਾਂ ਕਰ। ਥੋੜੀ ਥੋੜੀ ਚੀਜ਼ਾਂ ਫਿਰ ਉਹ ਕਾਪੀ ਕਰ ਲੈਂਦਾ ਤੇ ਨਾਲੇ ਸਿੱਖ ਲੈਂਦੇ ਨੇਗੇ। ਇਹ ਹੈ ਨਿੱਕੜਾ ਜਿਹਾ, ਸ਼ਰਾਰਤੀ ਬਹੁਤ ਆ। ਤੇ ਬੱਸ ਵੀ ਇਹਨਾਂ ਦੀ ਆਉਣ ਵਾਲੀ ਹੈ ਬਸ ਪੰਜ ਦਸ ਮਿੰਟ ਤੱਕ। ਸੱਤ ਵਜੇ ਪੂਰੇ ਬੱਸ ਆ ਜਾਂਦੀ ਹੈ, ਕਈ ਵਾਰ ਪੰਜ ਮਿੰਟ ਪਹਿਲਾਂ ਵੀ ਆ ਜਾਂਦੀ ਆ। ਹੁਣ ਬਸ ਬੱਸ ਦੀ ਵੇਟ ਕਰਨਗੇ। ਬੈਗ ਇੰਦਰ ਨੇ ਸਾਢੇ ਛੇ ਹੀ ਪਾ ਲੈਣਾ, ਬੱਸ ਆਉਣੀ ਇਹਦੀ ਸੱਤ ਵਜੇ, ਪਰ ਇਹਨੇ ਬੈਗ ਆ ਨਾ ਜਿਹੜਾ ਆਪਣਾ, ਉਹ ਮੋਢਿਆਂ 'ਚ ਪਹਿਲਾਂ ਹੀ ਪਾ ਲੈਣਾ, ਲਾਹੁੰਦਾ ਹੀ ਨਹੀਂ ਵੀ ਮੇਰਾ ਬੈਗ ਨਾ ਕਿਤੇ ਰਹਿ ਜਾਵੇ। ਸ਼ਰਾਰਤੀ ਆ ਨਾ ਬਹੁਤ ਜ਼ਿਆਦਾ। ਤੇ ਫਿਰ ਉਧਰ ਨਰੈਣ ਨੂੰ ਆਵਾਜ਼ਾਂ ਮਾਰਨ ਲੱਗ ਜਾਂਦਾ ਹੁੰਦਾ, ਨਰੈਣ ਬੱਸ ਆ ਗਈ, ਬੱਸ ਆ ਗਈ। ਚਲੋ ਰੱਬ ਇਹੋ ਜਿਹੀਆਂ ਖੁਸ਼ੀਆਂ ਸਾਰਿਆਂ ਨੂੰ ਦਵੇ। ਬਸ ਇਦਾਂ ਇੰਦਰ ਕੁਛ ਨਾ ਕੁਛ ਸਿੱਖਦਾ ਰਹਿੰਦਾ ਵਾ ਆਪਣੀ ਦੀਦੀਆਂ ਤੋਂ, ਕਿਉਂਕਿ ਬੱਚੇ ਵੱਡਿਆਂ ਨੂੰ ਕਾਪੀ ਕਰਦੇ ਹੁੰਦੇ ਨੇ। ਤੇ ਸਿੱਖ ਰਿਹਾ ਵਾ ਟਿਫਨ ਨੂੰ ਪੈਕ ਕਰਨਾ ਕਿ ਪੈਕ ਕਿਵੇਂ ਕਰੀਦਾ। ਲੱਗਦਾ ਇੰਦਰ ਉਹਨਾਂ ਦੀ ਬੱਸ ਆ ਗਈ। ਮੈਨੂੰ ਕਹਿ ਰਿਹਾ, ਮੰਮਾ ਗੋਦੀ ਚੱਕ। ਨਰੈਣ ਤੇ ਨੂਰ ਭੱਜੇ ਜਾਂਦੇ ਨੇ ਬੱਸ ਦੇ ਲਈ। ਫਾਈਨਲੀ ਬੱਸ 'ਚ ਬਹਿ ਗਿਆ ਇੰਦਰ ਤੇ ਲੱਗਿਆ ਮੰਮਾ ਨੂੰ ਬਾਏ ਬਾਏ ਕਰਨ, ਬਾਏ ਬਾਏ ਮੇਰਾ ਪੁੱਤ। ਫਾਈਨਲੀ ਇੰਦਰ ਆ ਗਿਆ ਸਕੂਲ ਤੋਂ ਤੇ ਹੁਣ ਆਪਾਂ ਇਹਨੂੰ ਕਰਾਉਣਾ ਸਕੂਲ ਦਾ ਕੰਮ। ਪਹਿਲਾਂ ਇਹਨੇ ਸਿੱਖਿਆ ਸੀ ਸਟੈਂਡਿੰਗ ਲਾਈਨ, ਸਟਾਰ ਬੜੇ ਲੈ ਕੇ ਆਉਂਦਾ ਵਾ।
ਤੇ ਸੋਹਣਾ ਲਿਖ ਲੈਂਦਾ ਵਾ, ਪਰ ਜਿੱਦ ਕਰਨ ਲੱਗ ਜਾਂਦਾ ਕਈ ਵਾਰ, ਨਹੀਂ ਮਨ ਹੁੰਦਾ ਬੱਚੇ ਦਾ। ਸਲੀਪਿੰਗ ਲਾਈਨਸ ਮਸਾਂ ਕਰਵਾਈਆਂ ਇਹਦੇ ਤੋਂ ਹੱਥ ਫੜ ਕੇ। ਤੇ ਅੱਜ ਮੈਮ ਨੇ ਆਹ ਵਾਲੀ ਕੰਮ ਭੇਜਿਆ ਵਾ, ਹੁਣ ਆਪਾਂ ਕਰਵਾਵਾਂਗੇ ਇਹਨੂੰ ਇਹ ਵਾਲੀ। ਪਹਿਲਾਂ ਕਾਪੀਜ਼ ਦਾ ਕੰਮ ਆਇਆ ਸੀ ਤੇ ਆ ਸਕੂਲੇ ਕੀਤਾ ਹੋਇਆ ਇਹਦਾ ਸੱਤ ਤਰੀਕ ਦਾ। ਤੇ ਇੱਧਰ ਸਲੀਪਿੰਗ ਲਾਈਨਸ ਨੇ, ਉਹ ਇਹਨੇ ਕਰ ਲਈਆਂ ਸੀ, ਆਪਣੇ ਆਪ ਨਹੀਂ ਕੀਤੀਆਂ, ਪਰ ਫਿਰ ਵੀ ਮੈਂ ਹੱਥ ਫੜ ਕੇ ਕਰਵਾਤਾ ਸੀ, ਕਰ ਲਿਆ ਸੀਗਾ। ਅੱਜ ਹੈਗਾ ਡੇ ਵੈਨਸਡੇ ਤੇ ਅੱਜ ਇੰਦਰ ਦਾ ਜਿਹੜਾ ਹਾਊਸ ਆ ਉਹ ਇਹ ਵਾਲਾ ਵਾ, ਟੀ-ਸ਼ਰਟ ਤੇ ਵਾਈਟ ਉਹਦੀ ਨਿੱਕਰ ਆ ਤੇ ਵਾਈਟ ਪਟਕਾ, ਅੱਗੇ ਲਾਲ ਹੁੰਦਾ ਵਾ। ਚਾਅ ਚੜਿਆ ਪਿਆ ਸੀ ਇੰਦਰ ਨੂੰ ਵੀ ਮੇਰੀ ਨਵੀਂ ਯੂਨੀਫਾਰਮ ਆ। ਨੂਰ ਨਾਲ ਲੱਗਿਆ ਹੋਇਆ ਸ਼ਰਾਰਤਾਂ ਕਰਨ ਤੇ ਦੂਜਾ ਹੈ ਬੜਾ ਖਰਾਬ ਆ।
ਬੋਤਲ ਕਹਿੰਦਾ ਇਹ ਨਾਲ ਦੀ ਕਿੱਥੇ ਆ?
ਇਹਨਾਂ ਨੂੰ ਕਿਉਂਕਿ ਇਹ ਇਕੱਠੇ ਜਾਂਦੇ ਆ ਨਾ ਤਿੰਨੇ ਜਣੇ, ਤਾਂ ਕਰਕੇ ਵਧੀਆ ਸਕੂਲ ਚਲੇ ਜਾਂਦੇ ਨੇਗੇ। ਦੇਖਦੇ ਹਾਂ ਅੱਜ ਕੀ ਪੜ੍ਹ ਕੇ ਆਉਂਦਾ ਵਾ ਤੇ ਵਾਈਟ ਯੂਨੀਫਾਰਮ ਕਿਹੋ ਜਿਹੀ ਰੱਖ ਕੇ ਆਉਂਦਾ ਵਾ। ਬਣੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਸਾਡੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਤੋਂ ਹੋਰ ਵੀਡੀਓ ਵੇਖਣ ਲਈ ਸਾਨੂੰ ਕਮੈਂਟ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।
ਠੀਕ ਆ, ਸੁਸੂ ਆ ਗਿਆ। ਆਹੋ, ਬੈਗ।